ਅਹੀਂ ਜੀ ਕਹਾਣੀ ਆ ਪ੍ਰੇਕਾ ਅਹੀਂ ਸਰੇ ਇਥੇ 7 ਵਜੇ 7:30 ਵਜੇ ਖਾਨਪੌਣ ਆਏ ਆ ਤੇ ਸਾਡੇ ਜ਼ਮੀਨ ਦੇ ਨੇੜੇ ਠੋਕਰਿਆ ਤੇ ਉਥੇ লাশ ਪਈ ਆ ਜੀ ਜੀ লাশ ਪਈ ਆ ਤੇ ਅਹੀਂ ਫਿਰ ਚਾਰਾ ਕੀਤਾ ਵੀ ਇਹਦਾ ਪੁਲਿਸ ਦੇ ਧਾਰੀਆਂ ਨੂੰ ਪਤਾ ਦੱਸਿਆ ਜਾਏ ਹਾਂਜੀ ਹਾਂਜੀ ਫਿਰ ਅਹੀਂ ਥਾਣੇ 'ਵਿ ਫੋਨ ਕੀਤਾ ਜੀ ਜੀ ਫਿਰ ਅਹੀਂ ਬਟਾਰਾ ਐਸਐਸਪੀ ਨੂੰ ਫੋਨ ਕੀਤਾ ਫਿਰ ਕੋਣ ਇੱਕ ਸਰਦਾਰ ਮੁਲਾਜ਼ਮ ਆਇਆ ਵਾ ਜੀ ਜੀ ਤੇ ਹੋਰ ਇੱਥੇ ਵਾਵਾ ਇੱਥੇ ਪਿੰਡ ਦੇ ਬੰਦੇ ਇਕੱਠੇ ਹੋਏ ਤੇ ਹੋੜ লাশ ਕੱਢਣ ਦਾ ਚਾਰਾ ਕਰਦੇ ਤੇ ਅਸੀਂ ਇਹੋ ਸੋਚਿਆ ਸੀ ਵੀ ਜਿਹਦੀ লাশ ਆ ਉਹਨੂੰ ਪਤਾ ਲੱਗ ਸਕੇ ਤੇ ਸੇਰ ਦਾ ਕੋਈ ਆਇਆ ਨਹੀਂ ਇੱਥੇ ਜੀ ਅਸੀਂ ਬੜਾ ਚਾਰਾ ਚੋਰਾ ਕੀਤਾ ਹੁਣ ਕੀ ਕਰ ਲਈ ਤੇ ਹੁਣ ਲਾਸ਼ ਲੱਗੇ ਨੇ ਕੱਢਣ ਤੇ ਚਲੋ ਭਲਾ ਇਹੋ ਹੀ ਆ ਵੀ ਕਿਸੇ ਨੂੰ ਲਾਸ਼ ਮਿਲ ਸਕੇ ਸਲਾਖਤ ਵਗੈਰਾ ਨਹੀਂ ਅਜੇ ਥੋੜੀ ਹੋਈ ਅਜੇ ਵੇਖਣ ਵੋਖਣ ਹੀ ਡਏ ਨੇ ਵੀ ਕਿੱਦਾਂ ਦੇ ਕੱਪੜੇ ਆ ਕਿੱਦਾਂ ਦੀ ਕਿੰਨੀ ਉਮਰ ਆ ਸਰਦਾਰ ਆ ਹੈਗਾ ਸਰਦਾਰ ਆ ਤੇ 60 65 ਸਾਲ ਦੀ ਉਮਰ ਆ ਸਿਰ ਜਿਹੜਾ ਵਾ ਉਹ ਚਿੱਟੇ ਵਾਲ ਨੇ ਤੇ ਲੱਗੇ ਆ ਲਾਸ਼ ਕੱਢਣ ਤੇ ਮ ਦੋਹੜਾ ਖੰਡੇ ਨੇ ਵੀ ਜਾਈ ਨਾ ਇੱਥੇ ਰੋ ਤੇ ਜਿਹੜੇ ਕਾਰਵਾਈ ਕਰਨੀਆਂ ਤੇਰੇ ਆਧਾਰ ਤੇ ਕਰਨੀਆਂ ਇੱਕ ਅਨਨੌਣ ਲਾਸ਼ ਪਿੰਡ ਪੱਡਿਆਂ ਦੇ ਲਾਗੋ ਅਜੀਤ ਸਿੰਘ ਸਰਸਾਫ ਦਾ ਸਰਪੰਚ ਦੀ ਇਤਲਾਹ ਦੀ ਇਨਫੋਰਮੇਸ਼ਨ ਤੇ ਉਥੇ ਮਿਲੀ ਆ ਜਿਹੜੀ ਲਾਸ਼ ਜਿਹੜੀ ਆ ਬਈਆ ਨਾਮ ਵਿਅਕਤੀ ਦੀ ਆ ਜਿਸ ਨੂੰ 74 ਦੀ ਕਾਰਵਾਈ ਕਰਕੇ ਡੈੱਡ ਹਾਊਸ ਬਟਾਲੇ ਰੱਖਿਆ ਜਾ ਰਿਹਾ 72 ਘੰਟੇ ਲਈ ਤੇ ਜਿਸ ਮੇਰੀ ਅਵੇ ਅਰੇਰੀ ਕਾਰਵਾਈ ਕੀਤੀ ਜਾਸ ਪਾਸਟੋਂ ਕਰਾਇਆ ਜਾਊਗਾ ਜੀ লাশ ਪਿੰਡ ਪੱਡਿਆਂ ਦੇ ਸੂਏ ਲੱਗੇ ਪਈ ਹੈ ਜੀ ਠੋਕਰ ਦੇ ਉੱਪਰ